ਬਸੰਤ ਮਹੱਲਾ ਪੰਜਵਾ। ਜੀ ਪ੍ਰਾਨ ਤੁਮ ਪਿੰਡ ਦੀਨ।
ਹੇ ਮੇਰੇ ਵਾਹਿਗੁਰੂ, ਆਪ ਨੇ ਸਾਰਿਆਂ ਜੀਆਂ ਦੇ ਤਾਈਂ ਸੂਖਮ ਸਥੀਰ ਸਰੀਰ, ਸਥੂਲ ਸਰੀਰ ਅਤੇ ਪ੍ਰਾਣ ਆਦਿਕ ਤੁਸੀਂ ਮਹਾਰਾਜ ਆਪ ਦੇਣਾ ਕੀਤੇ, ਬਖਸ਼ਿਸ਼ ਕੀਤੀ ਹੈ।
ਮੁਗਧ ਸੁੰਦਰ ਧਾਰ ਜੋਤ ਕੀਨ।
ਇਹ ਮੁਗਧ ਸੀ, ਮਿੱਟੀ ਦਾ ਥੈਲਾ, ਪੰਜਾਂ ਤੱਤਾਂ ਦੀ ਦਾ ਕਾਰਜ, ਇਹਨੂੰ ਕੋਈ ਸਮਝ ਨਹੀਂ ਸੀ। ਇਹਨੂੰ ਮਹਾਰਾਜ ਆਪਦੀ ਚੇਤਨ ਸੱਤਾ ਨਾਲ ਸੋਹਣਾ ਬਣਾਇਆ ਤੈਂ ਤੇ ਵਿੱਚ ਆਪਦੀ ਜੋਤ ਗਿਆਤ ਦੇਣਾ ਕੀਤੀ ਹੈ। ਬੁੱਧੀ ਦੇ ਨਾਲ ਪਦਾਰਥਾਂ ਨੂੰ ਨਿਸ਼ਚੈ ਕਰਦਾ ਹੈ, ਮਨ ਨਾਲ ਸੰਕਲਪ ਉਠਾਉਂਦਾ ਹੈ, ਅੱਖਾਂ ਨਾਲ ਰੂਪ ਵੇਖਦਾ ਹੈ, ਕੰਨਾਂ ਨਾਲ ਸ਼ਬਦ ਸੁਣਦਾ ਹੈ, ਰਸਨਾ ਨਾਲ ਰਸ ਲੈਂਦਾ ਹੈ, ਪੈਰਾਂ ਨਾਲ ਤੁਰਦਾ ਹੈ, ਹੱਥਾਂ ਨਾਲ ਪਕੜਦਾ ਹੈ। ਇਸ ਪ੍ਰਕਾਰ ਸੀਤ ਹੈ ਮੁਗਧ ਜਾੜੀ ਪਹਿਲਾਂ ਸਮਝ, ਇਹ ਆਪਦੀ ਚੇਤਨ ਸੱਤਾ ਮਹਾਰਾਜ ਜੋਤ ਨੂੰ ਧਾਰ ਕੇ ਇਹਨੂੰ ਸੋਹਣਾ ਬਣਾਤਾ ਹੈ। ਕੀ ਨਰ ਨਰੈਣੀ ਦੇਹ ਬਣਾਤੀ ਹੈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮੁਗਧ ਬੇਸਮਝ ਸੀ, ਅਗਿਆਤ ਸੀ। ਆਪ ਨੇ ਆਪਦੀ ਜੋਤ ਗਿਆਤ ਧਾਰ ਕਰਕੇ ਇਹ ਸੁੰਦਰ ਸੱਚੇ ਆਨੰਦ ਸਰੂਪ ਦੀ ਪ੍ਰਾਪਤੀ ਦੀ ਧਾਰਨਾ ਵਾਲਾ ਬਣਾ ਦਿੱਤਾ।
ਸਭ ਜਾਚਕ ਪ੍ਰਭ ਤੁਮ ਦਿਆਲ।
ਹੇ ਮਹਾਰਾਜ, ਸਾਰੇ ਹੀ ਮੰਗਤੇ ਹਨ, ਆਪ ਦਿਆਲੂ ਹੋ, ਦਾਤੇ ਹੋ ਸੱਚੇ ਪਾਤਸ਼ਾਹ।
ਨਾਮ ਜਪਤ ਹੋਵਤ ਨਿਹਾਲ।
ਜੋ ਮਹਾਰਾਜ ਆਪ ਦਾ ਨਾਮ ਜਪਦੇ ਦੁੱਖਾਂ ਤੋਂ ਰਹਿਤ ਹੋ ਜਾਂਦੇ ਹੈ, ਨਿਹਾਲ ਪ੍ਰਸੰਨ ਹੋ ਜਾਂਦੇ ਹਨ, ਹਾਲ ਨੌ ਦੁੱਖ ਤੋਂ ਨਿਰਹਿਤ ਹੋ ਜਾਂਦੇ ਹਨ।
ਮੇਰੇ ਪ੍ਰੀਤਮਾ ਮੇਰੇ ਪ੍ਰੀਤਮਾ ਕਾਰਨ ਕਰਨ ਜੋਗ।
ਹੇ ਮੇਰੇ ਪਰਮ ਪ੍ਰੇਮ ਦੇ ਅਸਪਦ ਪਰਮੇਸ਼ਰ, ਸਾਰੇ ਜਿੰਨੇ ਕਾਰਨ, ਕਿਸੇ ਨੇ ਕਾਲ ਨੂੰ ਕਾਰਨ ਮੰਨਿਆ, ਕਿਸੇ ਨੇ ਅਗਿਆਨ ਨੂੰ ਕਾਰਨ ਮੰਨਿਆ, ਕਿਸੇ ਨੇ ਕਰਮਾਂ ਨੂੰ ਕਾਰਨ ਮੰਨਿਆ ਹੈ ਅਤੇ ਕਿਸੇ ਨੇ ਪਰਮਾਣੂਆਂ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਸਤ ਸਰੂਪਾਂ ਸਤਰੂਪਾਂ ਤੇ ਸ਼ੰਭੂ ਮਨ ਨੂੰ ਕਾਰਨ ਮੰਨਿਆ ਹੈ। ਇਹ ਜਿੰਨੇ ਕਾਰਨ ਹਨ, ਸਾਰਿਆਂ ਦੇ ਕਰਨ ਵਾਲਾ ਕਾਰਨ ਤੂੰ ਹੀ ਹੈ, ਰਚਣ ਵਾਲਾ, ਕਰਨ ਦੇ ਯੋਗ ਲਾਇਕ ਹੈ ਪਰਮੇਸ਼ਰ। ਇੱਕ ਕਾਰਨ ਹੁੰਦੇ ਜਿਵੇਂ ਮਿੱਟੀ ਉਪਾਦਾਨ ਕਾਰਨ ਹੈ ਘੜੇ ਦੀ, ਤੇ ਘੁਮਿਆਰ ਜਿਹੜਾ ਨਿਮਿਤ ਕਾਰਨ ਹੈ, ਤੇ ਕਰਨ ਹੈਨਗੇ ਉਹਦਾ ਡੰਡਾ ਤੇ ਚੱਕ ਆਦਿਕ। ਇਸੇ ਪ੍ਰਕਾਰ ਮਹਾਰਾਜ ਤੂੰ ਅਮਿਤ, ਤੂੰ ਅਭਿੰਨ ਨਿਮਿਤ ਉਪਾਦਾਨ ਕਾਰਨ ਹੈ ਬ੍ਰਹਮ ਚੇਤਨ। ਆਪ ਹੀ ਤੂੰ ਇਹ ਮੱਕੜੀ ਜਿਹੜੀ ਹੈ, ਇਹ ਜਾਲੇ ਦਾ ਸਥੂਲ ਸਰੀਰ ਕਾਰਨ ਉਪਾਦਾਨ ਕਾਰਨ ਹੁੰਦੀ ਹੈ ਅਤੇ ਮੱਕੜੀ ਦਾ ਜਿਹੜਾ ਸੂਖਮ ਸਰੀਰ ਹੈ ਉਹ ਨਿਮਿਤ ਕਾਰਨ ਹੁੰਦਾ ਹੈ। ਇਉਂ ਅਭਿੰਨ ਨਿਮਿਤ ਉਪਾਦਾਨ ਕਾਰਨ ਉਹ ਮੱਕੜੀ ਦੀ ਨਿਆਈ ਤੂੰ ਹੀ ਹੈ ਸੱਚੇ ਪਾਤਸ਼ਾਹ। ਕਾਰਨ ਕਾਰਨ ਜਿਹੜੇ ਮੰਨੇ ਆ ਲੋਕਾਂ ਨੇ, ਕਾਲ, ਅਗਿਆਨ ਆਦਿਕ, ਉਹਨਾਂ ਨੂੰ ਕਰਨ ਦੇ ਯੋਗ ਲਾਇਕ ਆਪ ਹੀ ਹੈ। ਤਿੰਨ ਗੁਣ ਜਿਹੜੇ ਕਰਨ ਆਦਿਕ ਬਣਾਏ ਹੈ, ਸੂਖਮ ਤੱਤ ਬਣਾਏ ਹੈ, ਇਹਨਾਂ ਦੇ ਕਰਨ ਦੇ ਯੋਗ ਲਾਇਕ ਤੂੰ ਆਪ ਹੀ ਹੈ। ਸਾਰੇ ਕਾਰਨ ਕਾਰਜਾਂ ਦੇ ਕਰਨ ਦੇ ਯੋਗ ਹੈ ਆਪ।
ਹਉ ਪਾਵ ਤੁਮ ਤੇ ਸਗਲ ਥੋਕ।
ਹੇ ਸੱਚੇ ਪਾਤਸ਼ਾਹ,
ਹਉ ਪਾਵ ਤੁਮ ਤੇ ਸਗਲ ਥੋਕ।
ਅਸੀਂ ਤਾਂ ਮਹਾਰਾਜ ਆਪਦੇ ਪਾਸੋਂ ਹੀ ਸਾਰੇ ਥੋਕ ਪਦਾਰਥ ਪਾਵਾਂਗੇ, ਆਪ ਤੋਂ ਹੀ ਪਾ ਰਹੇ ਹਾਂ।
ਰਹਾਉ। ਨਾਮ ਜਪਤ ਹੋਵਤ ਉਧਾਰ।
ਜੋ ਮਹਾਰਾਜ ਆਪ ਦਾ ਨਾਮ ਜਪਦਾ ਉਹ ਜੀਵ ਦਾ ਉਧਾਰ ਹੋ ਜਾਂਦਾ, ਮੁਕਤ ਹੋ ਜਾਂਦਾ ਹੈ।
ਨਾਮ ਜਪਤ ਸੁਖ ਸਹਿਜ ਸਾਰ।
ਜੋ ਮਹਾਰਾਜ ਆਪ ਦਾ ਨਾਮ ਜਪਦੇ ਉਹਨਾਂ ਨੂੰ ਸਹਿਜੇ ਹੀ ਸਾਰ ਰੂਪ ਦਾ ਸੁਖ ਪ੍ਰਾਪਤ ਹੁੰਦਾ ਹੈ। ਸਹਿਜ ਸਰੂਪ ਦਾ ਜੋ ਸਾਰ ਅਸਲੀ ਸੁਖ ਹੈ, ਤਤ ਸਰੂਪ, ਉਹਨੂੰ ਪ੍ਰਾਪਤ ਹੋ ਜਾਂਦਾ ਹੈ।
ਨਾਮ ਜਪਤ ਪਦ ਸੋਭਾ ਹੋਏ।
ਜੋ ਮਹਾਰਾਜ ਆਪ ਦਾ ਨਾਮ ਜਪਦੇ ਉਹਨਾਂ ਦੀ ਇਸ ਲੋਕ 'ਚ ਵੀ ਪ੍ਰਤਿਸ਼ਠਾ ਹੁੰਦੀ ਹੈ, ਪਰਲੋਕ 'ਚ ਵੀ ਉਹਨਾਂ ਦੀ ਸੋਭਾ ਹੁੰਦੀ ਹੈ।
ਨਾਮ ਜਪਤ ਬਿਘਨ ਨਾਹੀ ਕੋਏ।
ਜੋ ਮਹਾਰਾਜ ਆਪ ਦਾ ਨਾਮ ਜਪਦੇ ਆ ਉਹਨਾਂ ਨੂੰ ਕੋਈ ਵਿਘਨ ਕਖਾਏ, ਦੋਸ਼ ਆਦਿਕ, ਰਾਗ ਦਵੈਖ ਆਦਿਕ ਕੋਈ ਵਿਘਨ ਨਹੀਂ ਲੱਗ ਸਕਦਾ ਹੈ। ਕੋਟ ਵਿਘਨ ਤੇ ਲਾਗਤੇ ਜਿਸ ਨੂੰ ਵਿਸਰੈ ਨਾਉ, ਨਾਨਕ ਅੰਦਰ ਬਿਲਪਤੇ ਜਿਉ ਸੁਣੀਏ ਘਰ ਕਾਉ। ਜਿਸ ਮਹਾਰਾਜ ਪ੍ਰਭ ਚਿਤੇ ਆਇਆ ਹੈ, ਸਾਰੇ ਵਿਘਨ ਨਾਸ ਹੋ ਜਾਂਦੇ ਹਨ।
ਨਾਮ ਜਪਤ ਬਿਘਨ ਨਾਹੀ ਕੋਏ।
ਨਾਮ ਦਾ ਜਾਪ ਕਰਨੇ ਕਰਕੇ ਕਿਸੇ ਪ੍ਰਕਾਰ ਦੇਵਤੇ ਅਤੇ ਜਿਤਨੇ ਲੋਕ ਹਨਗੇ ਕੋਈ ਵਿਘਨ ਨਹੀਂ ਪਾ ਸਕਦਾ ਉਹਨਾਂ ਨੂੰ, ਕਾਮ ਆਦਿਕ ਵੀ ਵਿਘਨ ਨਹੀਂ ਕੋਈ ਪਾ ਸਕਦੇ।
ਜਾ ਕਾਰਨ ਇਹ ਦੁਲਭ ਦੇਹ,
ਇਹ ਜਿਸ ਵਾਹਿਗੁਰੂ ਆਪ ਦੀ ਪ੍ਰਾਪਤੀ ਵਾਸਤੇ ਤੈਨੂੰ ਦੁਰਲੱਭ ਕਠਨ ਲੱਭਣ ਵਾਲੀ ਸਾਨੂੰ ਮਨੁੱਖਾ ਜਿਹਨੂੰ ਦੇ ਦਿੱਤੀ ਹੈ,
ਸੋ ਬੋਲ ਮੇਰੇ ਪ੍ਰਭੂ ਦੇਹ।
ਉਹ ਆਪ ਦਾ ਬੋਲ ਆ ਨਾ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲ ਕੇ ਤੇਰੀ ਬਰੀਆ। ਇਹ ਜਿਹੜਾ ਬਚਨ ਹੈ ਨਾ ਆਪ ਦਾ, ਉਹ ਮੈਨੂੰ ਮਹਾਰਾਜ ਬਖਸ਼ੋ, ਅਸੀਂ ਤੇਰਾ ਜਸ ਬੋਲੀਏ, ਆਪ ਦੇ ਨਾਲ ਮਿਲੀਏ। ਇਹ ਤੁਹਾਡੇ ਮਹਾਂਵਾਕ ਹਨ। ਸੋ ਸੱਚੇ ਪਾਤਸ਼ਾਹ ਜੋ ਬਚਨ ਆਪ ਨੇ ਕੀਤੇ ਵੀ ਤੈਨੂੰ ਮਿਲਣ ਵਾਸਤੇ ਅਸੀਂ ਮਨੁੱਖਾ ਦੇ ਦਿੱਤੀ ਹੈ, ਉਹ ਬਚਨ ਸੱਚੇ ਪਾਤਸ਼ਾਹ ਸਾਨੂੰ ਮਹਾਂਵਾਕ ਦਿਓ, ਅਸੀਂ ਆਪ ਦੇ ਨਾਲ ਮਿਲ ਸਕੀਏ।
ਸਾਧ ਸੰਗਤ ਮਹਿ ਇਹੋ ਬਿਸਰਾਮ।
ਮਹਾਰਾਜ ਕੀ ਮੰਗਦੇ ਹੋ ਦੱਸੋ ਤਾਂ ਸਹੀ। ਮਹਾਰਾਜ ਸਾਧ ਸੰਗਤ ਵਿੱਚ ਇਹ ਮਨ ਦਾ ਟਿਕਾਅ ਹੋ ਜਾਵੇ ਸਾਡਾ,
ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ।
ਅਤੇ ਹਿਰਦੇ ਨਾਲ ਹੇ ਵਾਹਿਗੁਰੂ ਸਦਾ ਆਪਦੇ ਨਾਮ ਨੂੰ ਜਪਦੇ ਰਹੀਏ। ਮਨ ਮਾਹਿ ਜਾਪ ਭਗਵੰਤ, ਗੁਰ ਪੂਰੇ ਦੀਨੋ ਮੰਤ।
ਤੁਝ ਬਿਨ ਦੂਜਾ ਕੋਇ ਨਾਹੀ।
ਹੇ ਅੰਤਰਜਾਮੀ, ਆਪ ਤੋਂ ਬਗੈਰ ਦੂਸਰਾ ਕਿਸੇ ਸਥਾਨ 'ਚ ਕੋਈ ਵੀ ਨਹੀਂ ਹੈ।
ਸਭ ਤੇਰੋ ਖੇਲ ਤੁਝ ਮਾਹੇ ਸਮਾਹੇ।
ਇਹ ਸਾਰਾ ਤੇਰਾ ਹੀ ਖੇਲ ਖੇਲਿਆ ਹੋਇਆ ਹੈ। ਅੰਤ ਨੂੰ ਮਹਾਰਾਜ ਜਦੋਂ ਤੈਨੂੰ ਭਾਇਆ ਸਾਰੇ ਤੇਰੇ ਵਿੱਚ ਹੀ ਲੀਨ ਹੋਣੇ ਹਨ।
ਜਿਉ ਭਾਵੈ
ਸਭ ਤੇਰਾ ਹੀ ਖੇਲ ਹੈ, ਤੇਰੇ ਵਿੱਚ ਹੀ ਸਾਰੇ ਜਿਵੇਂ ਪਾਣੀ 'ਚ ਲਹਿਰ, ਬੁਦਬੁਦੇ, ਝੱਗ ਆਦਿਕ ਹੁੰਦੇ ਆ, ਇਸੇ ਪ੍ਰਕਾਰ ਤੇਰਾ ਹੀ ਖੇਲ ਹੈ। ਸੱਚੇ ਪਾਤਸ਼ਾਹ ਜੀ ਅੰਤਰਜਾਮੀ, ਇਹ ਖੇਲ ਇੱਕ ਤੋਂ ਅਨੰਤ ਰੂਪ ਹੋਇਆ ਹੋਇਆ ਇਹ ਖੇਲ ਖੇਲਿਆ ਹੈ। ਇਹਦੇ 'ਚ ਬੁਲਬੁਲੇ ਦੀ ਨਿਆਈਂ ਜੀਵ ਹਨਗੇ ਅਤੇ ਝੱਗ ਦੀ ਨਿਆਈਂ ਸਰੀਰ ਹਨਗੇ, ਤਰੰਗ ਦੀ ਨਿਆਈਂ ਈਸ਼ਵਰ ਹੈ। ਅੰਤ ਨੂੰ ਤੇਰੇ ਵਿੱਚ ਹੀ ਸਾਰੇ ਸਮਾਉਣੇ ਹੈ।
ਜਿਉ ਭਾਵੈ ਤਿਉ ਰਾਖ ਲੇ।
ਹੇ ਮਹਾਰਾਜ, ਜਿਵੇਂ ਆਪ ਨੂੰ ਭਾਉਂਦਾ ਸਾਡੀ ਰੱਖਿਆ ਕਰ ਲੈ, ਕਿਰਪਾ ਕਰ।
ਸੁਖ ਨਾਨਕ ਪੂਰਾ ਗੁਰ ਮਿਲੇ।
ਹੇ ਮਹਾਰਾਜ, ਸੁਖ ਤਾਂ ਤਾਂ ਹੀ ਪ੍ਰਾਪਤ ਹੋ ਸਕਦੇ ਹੈ ਜੇ ਕਰਕੇ ਪੂਰਨ ਸਤਿਗੁਰੂ ਆਪ ਦੇ ਨਾਲ ਮਿਲ ਜਾਈਏ।
ਬਸੰਤ ਮਹੱਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰਾ ਸੰਗ ਰਾਏ।
ਹੇ ਮੇਰੇ ਪ੍ਰਭੂ, ਰੱਖਿਆ ਕਰਨ ਵਾਲੇ, ਪਰਮ ਪ੍ਰੇਮ ਦੇ ਅਸਪਦ, ਮੇਰੇ ਸੰਗ ਹਰ ਵਕਤ ਅੰਗ ਸੰਗ ਰਹਿਣ ਵਾਲੇ ਰਾਮ ਪ੍ਰਕਾਸ਼ ਰੂਪ ਰਾਜਾ ਜੀ,
ਜਿਸਹਿ ਦੇਖ ਹਉ ਜੀਵਾ ਮਾਏ।
ਜਿਸ ਮਹਾਰਾਜ ਦੇ ਸਰੂਪ ਨੂੰ ਵੇਖ ਕਰਕੇ ਹੇ ਮਾਤਾ ਦੀ ਨਹੀਂ ਉੱਤਮ ਸਖੀਓ ਮਹਾਤਮਾ ਜਨੋ, ਅਸੀਂ ਆਪਣੇ ਆਪ ਨੂੰ ਜਿਉਂਦਾ ਮੰਨਦੇ ਹਾਂ।
ਜਾ ਕੈ Simran ਦੁਖ ਨਾ ਹੋਏ।
ਜਿਸ ਮਹਾਰਾਜ ਦਾ Simran ਕਰਨੇ ਕਰਕੇ ਜੰਮਣ ਮਰਨ ਦਾ ਦੁੱਖ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ।
ਕਰ ਦਇਆ ਮਿਲਾਵਹੁ ਤਿਸੈ ਮੋਹਿ।
ਹੇ ਸਤਿਗੁਰੂ, ਮੈਨੂੰ ਦਿਆਲਤਾ ਕਰਕੇ ਉਸ ਵਾਹਿਗੁਰੂ ਦੇ ਨਾਲ ਮੇਲ ਦਿਓ।
ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ।
ਹੇ ਮਹਾਰਾਜ, ਮੇਰੇ ਮਨ ਦੇ ਵੀ ਪ੍ਰੀਤਮ ਹੋ ਅਤੇ ਮੇਰੇ ਸਰੀਰ ਦੇ ਵੀ ਆਸਰਾ ਰੂਪ ਹੋ ਆਪ।
ਜੀਉ ਪ੍ਰਾਨ ਸਭ ਤੇਰੋ ਧਨ।
ਹੇ ਮਹਾਰਾਜ, ਜ਼ਿੰਦਗੀ ਜਿਹੜੀ ਦਿੱਤੀ ਹੈ, ਸੂਖਮ ਸਰੀਰ ਤੇ ਸਥੂਲ ਸਰੀਰ ਧਨ ਦਿੱਤਾ ਹੈ, ਪ੍ਰਾਣ ਆਦਿਕ ਸਭ ਆਪਦੇ ਹੀ ਦਿੱਤੇ ਹੋਏ ਹੈ, ਪ੍ਰਾਣ ਪਛਾਣੇ ਹੈ।
ਰਹਾਉ। ਜਾ ਕੋ ਖੋਜੈ ਸੁਰ ਨਰ ਦੇਵ।
ਜਿਸ ਆਪ ਦੇ ਸਰੂਪ ਦੇ ਤਾਈਂ ਸੁਰ ਦੇਵਤੇ ਜਿਹੜੇ ਦੈਵੀ ਸੰਪਦਾ ਵਾਲੇ ਹੈ, ਨਰ ਜਿਹੜੇ ਜੰਗ 'ਚ ਸ਼ਹੀਦ ਹੋ ਕੇ ਮਰਦ ਸੂਰਮੇ ਜੰਗ ਜੰਗ 'ਚ ਮਰ ਕੇ ਦੇਵ ਪਦਵੀ ਨੂੰ ਪਾਉਣ ਵਾਲੇ ਹਨ, ਦੇਵਤੇ ਬ੍ਰਹਮਾ ਵਿਸ਼ਨੂੰ ਸ਼ਿਵ ਜਿਸ ਆਪ ਨੂੰ ਖੋਜਦੇ ਹਨ।
ਮੁਨ ਜਨ ਸੇਖ ਨ ਲਹੈ ਭੇਵ।
ਮੁਨੀ ਮੰਨਣਸ਼ੀਲ ਕਰਨ ਵਾਲੇ ਜਨ ਜੋ ਭਗਤ ਆਪਣੇ ਆਪ ਨੂੰ ਕਹਾਉਣ ਵਾਲੇ ਹਨ, ਸ਼ੇਖ ਜੋ ਬਿਰਧ ਜਾਤੀ ਵਾਲੇ ਮੁਸਲਮਾਨਾਂ ਵਿੱਚ ਹਨ, ਆਪਦੇ ਭੇਤ ਨੂੰ ਨਹੀਂ ਕੋਈ ਲੈ ਸਕਦਾ, ਤੂੰ ਬੇਅੰਤ ਹੈ।
ਜਾ ਕੀ ਗਤ ਮਿਤ ਕਹੀ ਨ ਜਾਏ।
ਜਿਸ ਆਪਦੀ ਗਤ ਪ੍ਰਾਪਤੀ ਦੀ ਮਰਜ਼ਾਦਾ ਸੱਚੇ ਪਾਤਸ਼ਾਹ ਕਿਸੇ ਦੇ ਪਾਸੋਂ ਉਂਗਲੀ ਦੇ ਇਸ਼ਾਰੇ ਨਾਲ ਵੀ ਇੰਨਾ ਕੀ ਹੈ ਉਹ ਕਸਮ ਨਹੀਂ ਕੀਤੀ ਜਾਂਦੀ।
ਘਟ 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 ਰਹਿਆ ਸਮਾਏ।
ਘਟ ਅੰਡੇ 'ਚ ਖਾਣੀ ਦੇ ਘਟ 'ਚ ਆ, ਘਟ ਜੇਰ 'ਚ ਖਾਣੀ ਦੇ ਘਟ ਵਿੱਚ, ਘਟ ਇਸ ਉਤਭੁਜ ਖਾਣੀ ਦੇ ਘਟ ਵਿੱਚ, ਸੇਤਜ ਖਾਣੀ ਦੇ ਘਟ ਵਿੱਚ, ਚੌਹਾਂ ਘਟਾਂ ਘਟਾਂ 'ਚ ਮਹਾਰਾਜ ਚਾਰ ਖਾਣੀਆਂ ਦੇ ਸਮਾ ਰਹੇ ਹੈ। ਸਤਯੁਗ ਦੇ, ਤ੍ਰੇਤੇ ਦੇ, ਦੁਆਪਰ ਦੇ, ਕਲਯੁਗ ਦੇ, ਸਾਰਿਆਂ ਘਟਾਂ ਘਟਾਂ 'ਚ ਹੇ ਘਟ ਘਟ ਵਾਸੀ ਪਰਮੇਸ਼ਰ, ਘਟ ਇੱਕ ਰਸ ਸਾਰਿਆਂ ਵਿੱਚ ਸੱਚੇ ਪਾਤਸ਼ਾਹ ਜਿਹਨੇ ਸਰੀਰਾਂ ਰੂਪੀ ਘੜੇ ਹੈ। ਜਿਸ ਪ੍ਰਕਾਰ ਹੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ, ਜਿਵੇਂ ਜਲ ਦੇ ਵਿੱਚ ਚੰਦਰਮਾ ਦਾ ਪ੍ਰਤੀਬਿੰਬ ਪੈਂਦਾ ਹੈ ਘੜਿਆਂ ਵਿੱਚ, ਐ ਸਰੀਰ ਘੜਿਆਂ ਦੀ ਨਿਆਈ ਹੈ ਚਾਰ ਖਾਣੀਆਂ ਦੇ। ਤੇਰੀ ਜੋਤ ਮਹਾਰਾਜ ਚੰਦਰਮਾ ਦੇ ਪ੍ਰਤੀਬਿੰਬ ਦੀ ਨਿਆਈ ਸਾਰੇ ਸਮਾ ਰਿਹਾ ਹੈ।
ਜਾ ਕੇ ਭਗਤ ਆਨੰਦ ਮੈਂ,
ਜਿਸ ਆਪਦੇ ਭਗਤ ਮਹਾਰਾਜ ਆਨੰਦਮੈ, ਆਨੰਦ ਸਰੂਪ ਹੋ ਗਏ ਹਨ।
ਜਾ ਕੇ ਭਗਤ ਕੋ ਨਾਹੀ ਖੈ।
ਜਿਸ ਆਪਦੇ ਭਗਤ ਨੂੰ ਸੱਚੇ ਪਾਤਸ਼ਾਹ ਕੋਈ ਖਾਇਆ ਨਾਸ ਨਹੀਂ ਕਰ ਸਕਦਾ ਹੈ, ਜਿਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ।
ਜਾ ਕੇ ਭਗਤ ਕੋ ਜਾ ਕੇ ਭਗਤ ਕੋ ਨਾਹੀ ਭੈ,
ਜੋ ਜਿਸ ਆਪਦੇ ਭਗਤ ਨੂੰ ਕੋਈ ਡਰ ਨਹੀਂ ਕਿਸੇ ਪ੍ਰਕਾਰ ਦਾ,
ਜਾ ਕੇ ਭਗਤ ਕੋ ਸਦਾ ਜੈ।
ਜਿਸ ਆਪਦੇ ਭਗਤ ਦੀ ਸਦਾ ਜੈ ਜੈਕਾਰ ਹੋ ਰਹੀ ਹੈ ਸੰਸਾਰ 'ਚ।
ਕੌਣ ਉਪਮਾ ਤੇਰੀ ਕਹੀ ਜਾਏ,
ਹੇ ਪਰਮੇਸ਼ਰ, ਤੇਰੀ ਮਹਿਮਾ ਵਡਿਆਈ ਕਿਹੜੀ ਕਿਹੜੀ ਕਥਨ ਕੀਤੀ ਜਾਵੇ।
ਸੁਖ ਦਾਤਾ ਪ੍ਰਭ ਰਹਿਓ ਸਮਾਏ।
ਹੇ ਸਰਬ ਸੁਖਾਂ ਦੇ ਦਾਤੇ ਪ੍ਰਭੂ ਸਮਰੱਥ, ਸਾਰਿਆਂ 'ਚ ਵਿਆਪਕ ਹੋ ਰਹੇ ਹੋ, ਮਿਲ ਰਹੇ ਹੋ ਆਪ।
ਨਾਨਕ ਜਾਚੈ ਏਕ ਦਾਨ,
ਗੁਰੂ ਸਾਹਿਬ ਜੀ ਕਹਿੰਦੇ ਕਾਵ ਦੇ ਪਾਸੋਂ ਮਹਾਰਾਜ ਨਾਮ ਦਾ ਦਾਨ ਜਾਚੈ ਮੰਗਦੇ ਹਾਂ,
ਕਰ ਕਿਰਪਾ ਮੋਹਿ ਦੇਹੁ ਨਾਮ।
ਸਾਨੂੰ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਆਪਦਾ ਅੰਮ੍ਰਿਤ ਨਾਮ ਬਖਸ਼ ਦਿਓ।
ਬਸੰਤ ਮਹੱਲਾ ਪੰਜਵਾ। ਮਿਲ ਪਾਣੀ ਜਿਉ ਹਰੇ ਬੂਟ,
ਸਾਧ ਸੰਗਤ ਜਿਸ ਪ੍ਰਕਾਰ ਪਾਣੀ ਦੇ ਨਾਲ ਮਿਲ ਕੇ ਸੁੱਕੇ ਹੋਏ ਜਿਹੜੇ ਬੂਟੇ ਬੂਟੇ ਹੁੰਦੇ ਹੈ ਉਹ ਹਰੇ ਰਹਿ ਜਾਂਦੇ ਹੈ, ਇਸੇ ਪ੍ਰਕਾਰ
ਮਿਲ ਪਾਣੀ ਜਿਉ ਹਰੇ ਬੂਟ, ਸਾਧ ਸੰਗਤ ਤਿਉ ਹਉਮੈ ਛੂਟ।
ਐਵੇਂ ਸਾਧ ਸੰਗਤ ਦੇ ਨਾਲ ਮਿਲ ਕਰਕੇ ਜਿਹਨਾਂ ਦੀ ਹਉਮੈ ਛੁੱਟ ਜਾਂਦੀ ਹੈ, ਉਹ ਦਾਵਾ ਅਗਨ ਬਹੁਤ ਤਰੰਜਾਲੇ ਕੋਈ ਹਰਿਆ ਬੂਟ ਹੋਰੀ। ਦੁਨੀਆ ਦੇ ਦਾਵੇ ਦੀ ਅਗਨ ਕੱਖਾਂ ਵਾਂਗੂ ਸਾਰੇ ਜੀਵ ਬਹੁਤ ਸਾੜਤੇ ਹੈ। ਕੋਈ ਸਤਸੰਗਤ ਦੇ ਨਾਲ ਮਿਲ ਕੇ ਜਿਨ੍ਹਾਂ ਦੇ ਸੁਭ ਗੁਣਾਂ ਰੂਪੀ ਬੂਟੇ ਹਰੇ ਰਹਿ ਗਏ ਹੈ, ਉਹ ਸਾਧ ਸੰਗਤ ਜੀ ਉਹਨਾਂ ਦੇ ਮਨ ਹਰੇ ਭਰੇ ਰਹਿ ਗਏ ਹਨ। ਜਿਸ ਵਾਹਿਗੁਰੂ ਦੇ ਫੇਰ ਪੜ੍ਹ ਤੋਂ ਕੋ ਮਿਲ ਪਾਣੀ,
ਮਿਲ ਮਿਲ ਪਾਣੀ ਜਿਉ ਹਰੇ ਬੂਟ,
ਜਿਸ ਪ੍ਰਕਾਰ ਪਾਣੀ ਨਾਲ ਮਿਲ ਕੇ ਬੂਟੇ ਹਰੇ ਹੋ ਰਹਿੰਦੇ ਹਨ, ਇਵੇਂ ਮਹਾਰਾਜ ਆਪਦੇ ਚੇਤਨ ਸੱਤਾ ਰੂਪੀ ਪਾਣੀ ਨਾਲ ਮਿਲ ਕੇ ਇਹ ਜੀਵ ਰੂਪੀ ਬੂਟੇ ਸਾਰੇ ਹਰੇ ਭਰੇ ਹੈ ਆਪਦੀ ਸੱਤਾ ਦੇ ਆਸਰੇ। ਜੇ ਮਾਤਾ ਦੇ ਗਰਭ ਵਿੱਚ ਆਪਦੇ ਨਾਮ ਪਾਣੀ ਨਾਲ ਮਿਲ ਕੇ ਗਰਭ ਦੀ ਅੱਗ ਸਾੜ ਨਹੀਂ ਸਕੀ, ਹਰੇ ਰਹਿ ਗਏ ਬੱਚਿਆਂ ਰੂਪੀ ਬੂਟੇ।
ਸਾਧ ਸੰਗਤ ਤਿਉ ਹਉਮੈ ਛੂਟ।
ਇਉਂ ਸਾਧ ਸੰਗਤ 'ਚ ਮਿਲ ਕੇ ਜਿਹਨਾਂ ਦੀ ਹਉਮੈ ਛੁੱਟ ਜਾਂਦੀ ਹੈ, ਉਹ ਮਹਾਰਾਜ ਆਪਦੇ ਸਰੂਪਾਨੰਦ ਨੂੰ ਪਾ ਕੇ ਸਰਸਬਜ਼ ਹਰੇ ਭਰੇ ਹੋ ਜਾਂਦੇ ਹਨ।
ਜੈਸੀ ਦਾਸੇ ਧੀਰ ਮੀਰ।
ਜਿਸ ਪ੍ਰਕਾਰ ਪਾਤਸ਼ਾਹ ਦਾ ਕੋਈ ਨੌਕਰ ਹੋਵੇ, ਉਹਨੂੰ ਪਾਤਸ਼ਾਹ ਦੀ ਧੀਰਜ ਹੁੰਦੀ ਹੈ, ਜਿਵੇਂ ਕੋਈ ਕਿਸੇ ਪ੍ਰਕਾਰ ਦਾ ਦੁਸ਼ਮਣ ਵਿਘਨ ਨਹੀਂ ਪਾ ਸਕਦਾ। ਇਸੇ ਪ੍ਰਕਾਰ ਹੇ ਪਾਤਸ਼ਾਹ, ਤੂੰ ਅਕਾਲ ਪੁਰਖ ਪਾਤਸ਼ਾਹ ਹੈ, ਅਸੀਂ ਤੇਰੇ ਦਾਸ ਹਾਂ, ਸਾਨੂੰ ਕਾਮ ਕ੍ਰੋਧ ਦੁਸ਼ਮਣੀ ਕਰਕੇ ਦੁੱਖ ਨਹੀਂ ਦੇ ਸਕਦੇ। ਬੜੀ ਭਾਰੀ ਹੈ ਪਾਤਸ਼ਾਹ ਅਕਾਲ ਪੁਰਖ ਤੇਰੀ ਧੀਰਜ ਹੈ।
ਤੈਸੇ ਉਧਾਰਨ ਗੁਰੈ ਪੀਰ।
ਜਿਵੇਂ ਨੌਕਰ ਪਾਤਸ਼ਾਹ ਦਾ ਹੋਵੇ, ਉਹਨੂੰ ਪਾਤਸ਼ਾਹ ਦੀ ਧੀਰਜ ਦੇ ਆਸਰੇ ਕੋਈ ਦੁੱਖ ਨਹੀਂ ਹੁੰਦਾ। ਇਸੇ ਪ੍ਰਕਾਰ
ਤੈਸੇ ਉਧਾਰਨ ਗੁਰੈ ਪੀਰ।
ਇਸੇ ਪ੍ਰਕਾਰ ਗੁਰੂ ਨਾਨਕ ਸਾਹਿਬ ਜੀ ਜੋ ਹਿੰਦੂਆਂ ਦੇ ਗੁਰੂ ਹਨ, ਮੁਸਲਮਾਨਾਂ ਦੇ ਪੀਰ ਹਨ, ਜ਼ਾਹਰ ਪੀਰ ਜਗਤ ਗੁਰੂ ਬਾਬਾ, ਇਸ ਤਰ੍ਹਾਂ ਦੇ ਉਧਾਰ ਕਰਨ ਵਾਲੇ ਹਨ ਭਾਈ। ਐਸੇ ਉਦਾਹਰਨ ਗੁਰੂ ਸਾਹਿਬ ਜੀ ਹਉਮੈ ਦੀ ਪੀੜ ਤੋਂ ਉਧਾਰਨ ਵਾਲੇ ਇਸ ਪ੍ਰਕਾਰ ਦੇ ਹਨ।
ਗੁਰੈ ਪੀਰ।
ਪੀਰ ਜੋ ਵੱਡੇ ਸਤਿਗੁਰੂ ਹਨ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਇਹ ਉਧਾਰ ਕਰਨ ਵਾਲੇ ਹਨ।
ਤੁਮ ਦਾਤੇ ਪ੍ਰਭ ਦੇਨਹਾਰ।
ਹੇ ਸੱਚੇ ਪਾਤਸ਼ਾਹ, ਤੁਸੀਂ ਤਾਂ ਦਾਤੇ ਹੋ ਨਾਮ ਦੇ, ਮੁਕਤੀ ਦੇ, ਰੋਜੀ ਦੇ, ਸਾਰਿਆਂ ਨੂੰ ਗਿਆਨ ਦੇ, ਸੁਖ ਦੇ, ਗੁਣਾਂ ਦੇ ਆਪ ਹੀ ਦੇਣ ਵਾਲੇ ਹੋ।
ਨਿਮਖ ਨਿਮਖ ਤਿਸ ਨਮਸਕਾਰ।
ਤਿਸ ਆਪ ਦੇ ਸਰੂਪ ਨੂੰ ਅੱਖ ਦੇ ਖੋਲ੍ਹਣ ਮੀਚਣ ਜਿੰਨਾ ਜਿੰਨਾ ਚਿਰ ਚ ਵੀ ਰਤੀ ਰਤੀ ਕਾਲ 'ਚ ਨਮਸਕਾਰ ਕਰਦੇ ਹਾਂ।
ਰਹਾਉ ਜਿਸੈ ਪ੍ਰਾਪਤ ਸਾਧ ਸੰਗ।
ਜਿਨ੍ਹਾਂ ਨੂੰ ਮਹਾਰਾਜ ਆਪ ਦੀ ਸਤਸੰਗਤ ਪ੍ਰਾਪਤ ਹੋ ਜਾਂਦੀ ਹੈ,
ਤਿਸ ਜਨ ਲਾਗਾ ਪਾਰ ਬ੍ਰਹਮ ਰੰਗ।
ਉਹਨਾਂ ਨੂੰ ਹੇ ਪਾਰਬ੍ਰਹਮ ਪਰਮੇਸ਼ਰ ਤੇਰਾ ਪ੍ਰੇਮ ਲੱਗ ਜਾਂਦਾ ਸੰਗਤ ਦੇ ਮਿਲਾਪ ਕਰਕੇ।
ਤੇ ਬੰਧਨ ਤੇ ਭਏ ਮੁਕਤ।
ਉਹ ਪੁਰਖ ਕਰਤਾ ਭੁਗਤਾ ਦੇ, ਹਉਮੈ ਮਮਤਾ ਦੇ, ਜੰਮਣ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਕੇ ਛੁਟਕਾਰਾ ਪਾ ਗਏ।
ਭਗਤ ਅਰਾਧ ਹੈ ਜੋਗ ਜੁਗਤ।
ਉਹ ਭਗਤੀ ਕਰਦੇ ਐ, ਤੈਨੂੰ ਅਰਾਧਦੇ ਰਹਿੰਦੇ ਐ। ਹੇ ਜੁੜਨੇ ਯੋਗ ਪਰਮੇਸ਼ਰ, ਭਗਤੀ ਦੀ ਜੁਗਤੀ ਕਰਕੇ ਤੈਨੂੰ ਅਰਾਧ ਕੇ ਤੇਰੇ ਜੁੜੇ ਰਹਿੰਦੇ ਹਨ। ਉਹ ਭਗਤ ਯੋਗ ਕਰਦੇ ਹਨਗੇ। ਇੱਕ ਹਠ ਯੋਗ ਹੈ, ਇੱਕ ਰਾਜ ਯੋਗ ਹੈ, ਇੱਕ ਲੈ ਯੋਗ ਹੈ, ਇੱਕ ਮੰਤਰ ਯੋਗ ਹੈ। ਉਹ ਭਗਤ ਯੋਗ ਕਰਕੇ ਤੈਨੂੰ ਅਰਾਧਦੇ ਹਨ। ਭਗਤ ਫੜ
ਭਗਤ ਭਗਤ ਅਰਾਧ ਹੈ ਅਰਾਧ ਹੈ ਜੋਗ ਜੁਗਤ।
ਜਿਹੜੇ ਭਗਤਾਂ ਨੂੰ ਤੈਨੂੰ ਅਰਾਧਦੇ ਆ, ਜਿਹੜਾ ਇਹੋ ਹੀ ਯੋਗ ਜੁੜੇ ਰਹਿੰਦੇ ਆ। ਹੇ ਜੁੜਨੇ ਯੋਗ ਪਰਮੇਸ਼ਰ, ਤੇਰੇ ਵਿੱਚ ਜਿਹੜਾ ਜੁੜਨਾ ਹੈ, ਇਹ ਭਗਤ ਜਨ ਤੇਰੀ ਭਗਤੀ ਦੁਆਰਾ ਤੈਨੂੰ ਅਰਾਧ ਕੇ ਤੇਰੇ ਜੁੜਨੇ ਯੋਗ ਸਰੂਪ ਜੁੜੇ ਰਹਿੰਦੇ ਹਨ। ਹੋਰਨਾਂ ਨੂੰ ਇਹ ਜੁੜਨੇ ਯੋਗ ਪਰਮੇਸ਼ਰ ਤੇਰੇ ਜੁਗਤ ਜੋੜਦੇ ਆ।
ਨੇਤਰ ਸੰਤੋਖੇ ਦਰਸ ਪੇਖ।
ਫਿਰ ਮਹਾਰਾਜ ਉਹਨਾਂ ਦੇ ਨੇਤਰ ਸੰਤੁਸ਼ਟ ਹੋ ਗਏ ਆਪਦੇ ਸਰਗੁਣ ਸਰੂਪ ਦੇ ਦਰਸ਼ਨ ਵੇਖ ਕਰਕੇ। ਨੇਤਰ ਮਨਬੁੱਧ ਪ੍ਰਸੰਨ ਹੋ ਗਏ ਆਪਦੇ ਸੱਚੇ ਆਨੰਦ ਸਰੂਪ ਦੇ ਦਰਸ਼ਨ ਦੇਖ ਕਰਕੇ। ਵਿਰਾਗ ਵੇਖ ਰੂਪੀ ਨੇਤਰ ਸੰਤੁਸ਼ਟ ਹੋ ਗਏ ਹੈ। ਇਸ ਪਰੋਖ ਪਰੋਖ ਗਿਆਨ ਰੂਪੀ ਨੇਤਰ ਸੰਤੁਸ਼ਟ ਹੋ ਗਏ ਹੈ ਆਪਦੇ ਸਰੂਪ ਸਵੈ ਅਨੁਭਵ ਪ੍ਰਕਾਸ਼ ਰੂਪ ਦੇ ਦਰਸ਼ਨ ਦੇਖ ਕੇ।
ਰਸਨਾ ਗਾਏ ਗੁਣ ਅਨੇਕ।
ਰਸਨਾ ਕਰਕੇ ਵੀ ਮਹਾਰਾਜ ਆਪਦੇ ਅਨੇਕਾਂ ਗੁਣ ਹਨ, ਅਨੇਕਾਂ ਭਗਤ ਗਾਉਂਦੇ ਐ, ਬੇਅੰਤ ਗੁਣ ਜਾਣ ਕੇ ਅਨੇਕਾਂ ਜਾਣ ਕੇ ਮਹਾਰਾਜ ਗਾਏ ਹੈ।
ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ।
ਸਤਿਗੁਰੂ ਆਪ ਦੀ ਕਿਰਪਾ ਕਰਕੇ ਜਿਹੜੀ ਤ੍ਰਿਸ਼ਨਾ ਸੀ ਰਸਾਂ ਕਸਾਂ ਦੀ, ਭੋਗਾਂ ਦੀ, ਖਾਣ ਪੀਣ ਦੀ, ਸਭ ਬੁਝ ਗਈ, ਮਿਟ ਗਈ ਹੈ।
ਸੇਵਕ ਲਾਗੋ ਚਰਨ ਸੇਵ।
ਸੇਵਕ ਬਣਾ ਲਿਆ ਜਿਨ੍ਹਾਂ ਨੂੰ, ਆਪਦੇ ਚਰਨਾਂ ਦੀ ਸੇਵਾ 'ਚ ਲੱਗ ਗਿਆ ਆਰਾਧਨ 'ਚ।
ਮਨ ਅਗਾਨਾ ਹਰਿ ਸਹਿ ਸਵਾਦ।
ਜੀ
ਬੂਝੀ ਗੁਰ ਪ੍ਰਸਾਦ।
ਉਹਨਾਂ ਦੀ ਤ੍ਰਿਸ਼ਨਾ ਬੁਝ ਗਈ ਸਤਿਗੁਰੂ ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ।
ਮਨ ਅਗਾਨਾ ਹਰਿ ਸਹਿ ਸਵਾਦ।
ਮਨ ਅਗਾਨਾ ਹਰ ਰਸ ਹੈ ਸਵਾਦ, ਉਹਨਾਂ ਦਾ ਮਨ ਹਰੀ ਤੇਰੇ ਰਸ ਪ੍ਰੇਮ ਦੇ ਸਵਾਦ ਰਸ ਵਿੱਚ ਮਨ ਤ੍ਰਿਪਤ ਹੋ ਗਿਆ ਹੈ। ਉਹਨਾਂ ਨੂੰ ਹੋਰ ਸਵਾਦਾਂ ਦੀ ਲੋੜ ਨਹੀਂ ਰਹੀ, ਆਪਦੇ ਪ੍ਰੇਮ ਰਸ ਦੇ ਰਸ ਵਿੱਚ ਮਨ ਤ੍ਰਿਪਤ ਹੋ ਗਿਆ ਹੈ, ਮਨ ਵੀ ਤ੍ਰਿਪਤ ਹੋ ਗਿਆ ਹੈ ਤੇ ਬਾਣੀ ਕਰਕੇ ਵੀ ਹਰੀ ਤੇਰੇ ਨਾਮ ਦਾ ਸਵਾਦ ਲੈਂਦੇ ਹਨ, ਗੁਣ ਗਾਉਂਦੇ ਐ।
ਸੇਵਕ ਲਾਗੋ ਚਰਨ ਸੇਵ।
ਉਹ ਸੇਵਕ ਭਾਵ ਧਾਰ ਕਰਕੇ ਮਹਾਰਾਜ ਆਪਦੇ ਚਰਨਾਂ ਦੇ ਧਿਆਨ ਦੀ ਸੇਵਾ 'ਚ ਜੁੜ ਗਏ ਹਨ।
ਆਦ ਆਦ ਪੁਰਖ ਪਰੰਪਰ ਦੇਵ।
ਹੇ ਸਾਰੇ ਜਗ ਦੇ ਆਦ ਆਦ ਮੁੱਢ ਰੂਪ, ਹੇ ਪੂਰਨ ਪ੍ਰਕਿਰਤੀ ਤੋਂ ਪਰੇ, ਹੇ ਸਾਰਿਆਂ ਦੇ ਪ੍ਰਕਾਸ਼ਕ,
ਸਗਲ ਉਧਾਰਨ ਤੇਰੋ ਨਾਮ।
ਹੇ ਮਹਾਰਾਜ ਤੇਰਾ ਨਾਮ ਸਾਰਿਆਂ ਜੀਆਂ ਦਾ ਉਧਾਰ ਕਰਨ ਵਾਲਾ, ਮੁਕਤ ਕਰਨ ਵਾਲਾ ਹੈ।
ਨਾਨਕ ਪਾਇਓ ਇਹੋ ਨਿਧਾਨ।
ਅਸੀਂ ਸਤਿਗੁਰੂ ਜੀ ਕਹਿੰਦੇ, ਗੁਰੂ ਅਰਜਨ ਸਾਹਿਬ ਜੀ ਸਤਿਗੁਰੂ ਰਾਮਦਾਸ ਦੇ ਪਾਸੋਂ ਇਹ ਖਜ਼ਾਨੇ ਨੂੰ ਪਾਉਣਾ ਕੀਤਾ, ਤੁਸੀਂ ਵੀ ਭਾਈ ਪਾਓ।
ਬਸੰਤ ਮਹੱਲਾ ਪੰਜਵਾ। ਤੂੰ ਬੜ ਦਾਤੇ ਦੇ ਰਹੇ।
ਹੇ ਅਕਾਲ ਪੁਰਖ, ਆਪ ਬਹੁਤ ਵੱਡੇ ਦਾਤੇ ਹੋ, ਵੱਡਾ ਦਾਤਾ ਤਿਲ ਨਾ ਤਮਾਏ, ਤੇ ਸਾਰਿਆਂ ਦੇ ਤਾਂ ਹੀ ਦਾਤਾਂ ਦੇ ਰਹੇ ਹੋ, ਜੋ ਜੋ ਕਿਸੇ ਦੀ ਇੱਛਾ ਹੈ ਸਭ ਨੂੰ ਦੇ ਰਹੇ ਹੋ।
ਜੀ ਪ੍ਰਾਨ ਮਹਿ ਰਵ ਰਹੇ।
ਸਾਰਿਆਂ ਜੀਆਂ ਦੇ ਪ੍ਰਾਣਾਂ ਵਿੱਚ ਵੀ ਅਤੇ ਸਾਰਿਆਂ ਦੇ ਸੂਖਮ ਸਰੀਰ 'ਚ ਵੀ, ਕਾਰਨ ਦੇ ਵਿੱਚ ਵੀ, ਸਥੂਲ ਸਰੀਰ 'ਚ ਵੀ ਸਾਰਿਆਂ ਜੀਆਂ ਨੂੰ ਪ੍ਰਾਣ ਦਿੱਤੇ ਹੈ ਤੇ ਸਾਰਿਆਂ ਦੇ ਰੱਬ ਮਿਲ ਰਹੇ ਹੋ।
ਦੀਨੈ ਸਗਲੇ ਭੋਜਨ ਖਾਨ।
ਸਾਰੇ ਭੋਜਨ ਦਿੱਤੇ, ਜੋ ਜੋ ਇੱਕ ਮਾਸ ਸਾਰੀ, ਇੱਕ ਤਰਨ ਖਾਏ, ਇੱਕ ਦਾ ਛੱਤੀ ਅੰਮ੍ਰਿਤ ਪਾਹੇ, ਇੱਕ ਮਿੱਟੀਆ ਮੈਂ ਮਿੱਟੀਆ ਖਾਏ, ਇੱਕ ਪੌਣ ਸਮਾਰੀ ਪੌਣ ਸਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਇਉ ਜੀਵੇ ਦਾਤਾ ਮਰੇ ਨਾ ਕੋਏ, ਨਾਨਕ ਮੁਠੇ ਜਾਹਿ ਨਾਹੀ ਮਨ ਸੋਏ। ਜੀ
ਦੀਨੈ ਸਗਲੇ ਭੋਜਨ ਖਾਨ।
ਸਾਰਿਆਂ ਨੂੰ ਮਹਾਰਾਜ ਜੋ ਜੋ ਕਿਸੇ ਦੀ ਖੁਰਾਕ ਹੈ, ਖਾਣ ਵਾਸਤੇ ਭੋਜਨ ਦੇਣਾ ਕੀਤੇ ਛੱਤੀ ਪ੍ਰਕਾਰ ਦੇ ਭੋਜਨ।
ਮੋਹਿ ਨਿਰਗੁਣ ਇਕ ਗੁਣ ਨਾ ਜਾਣ।
ਅਸੀਂ ਮਹਾਰਾਜ ਇਹੋ ਜਿਹੇ ਮੋਹ ਦੇ ਮਾਰੇ ਨਿਰਗੁਣ ਹੋਏ ਹੈ, ਆਪਦਾ ਇੱਕ ਗੁਣ ਵੀ ਉਪਕਾਰ ਨਹੀਂ ਜਾਣਦੇ ਹਾਂ।
ਹਉ ਕਛੂ ਨ ਜਾਣੋ ਤੇਰੀ ਸਾਰ।
ਹੇ ਮਹਾਰਾਜ, ਆਪ ਦੀ ਸਾਰ ਸੰਭਾਲ ਜਿਹੜੀ ਹੈ, ਤੇਰੀ ਪ੍ਰਾਪਤੀ ਦੀ ਖਬਰ ਨੂੰ ਕੁਝ ਵੀ ਨਹੀਂ ਜਾਣਿਆ ਹੈ।
ਤੂੰ ਕਰਗਤ ਮੇਰੀ ਪ੍ਰਭ ਦਇਆ ਪ੍ਰਭ ਦਇਆਰ।
ਹੇ ਪ੍ਰਭੂ, ਦਇਆ ਦੇ ਘਰ ਪਰਮੇਸ਼ਰ, ਤੁਸੀਂ ਮੇਰੀ ਗਤੀ ਕਲਿਆਣ ਕਰੋ, ਮੁਕਤ ਕਰੋ।
ਰਹਾਉ। ਜਾਪ ਨਾ ਤਾਪ ਨਾ ਕਰਮ ਕੀਤ।
ਨਾ ਮਹਾਰਾਜ ਬਾਣੀ ਕਰਕੇ ਕਿਸੇ ਦੇਵਤੇ ਦਾ ਜਾਪ ਕੀਤਾ ਹੈ, ਨਾ ਸਰੀਰ ਕਰਕੇ ਕੋਈ ਧੂਣੀਆਂ ਤਪਾਈਆਂ ਹਨ, ਤੇ ਨਾ ਕੋਈ ਕਰਮ ਨਿਤ ਨਿਮਿਤ ਆਦਿ ਕੀਤਾ ਹੈ ਅਸੀਂ।
ਆਵੈ ਨਾਹੀ ਕਛੂ ਰੀਤ।
ਆ ਬੀਬੀ ਜਿਹੜਾ ਬੱਚਾ ਬੋਲਦਾ ਥੋੜ੍ਹਾ ਜਿਹਾ ਬਾਹਰ।
ਆਵੈ ਨਾਹੀ ਕਛੂ ਰੀਤ।
ਹੇ ਸੱਚੇ ਪਾਤਸ਼ਾਹ ਜੀ, ਸਾਨੂੰ ਕੋਈ ਰੀਤ ਮਰਜ਼ਾਦਾ ਵੀ, ਕੋਈ ਕਿਸੇ ਪ੍ਰਕਾਰ ਦੀ ਯੋਗਾ ਅਭਿਆਸ ਦੀ ਤੇ ਅਤੇ ਉਪਾਸਨਾ ਦੀ ਕੋਈ ਆਉਂਦੀ ਨਹੀਂ ਹੈ।
ਮਨ ਮਹਿ ਰਾਖੋ ਆਸ ਏਕ।
ਮਨ ਦੇ ਵਿੱਚ ਮਹਾਰਾਜ ਕਾਵ ਜੀ ਦੀ ਆਸ ਹੀ ਰੱਖਦੇ ਹਾਂ।
ਨਾਮ ਤੇਰੇ ਕੀ ਤਰਉ ਟੇਕ।
ਉਹ ਕੀ ਆਸ ਹੈ? ਤੇਰੇ ਨਾਮ ਦੀ ਟੇਕ ਆਸਰੇ ਮਹਾਰਾਜ ਤਰਾਂਗੇ, ਮੁਕਤ ਹੋਵਾਂਗੇ।
ਸਰਬ ਕਲਾ ਪ੍ਰਭ ਤੁਮ ਪ੍ਰਵੀਨ।
ਸਾਰੀਆਂ ਕਲਾ ਸ਼ਕਤੀਆਂ ਕਰਕੇ ਤੂੰ ਮਹਾਰਾਜ ਸਾਰੇ ਪ੍ਰਵੀਨ ਅੰਤਰਜਾਮੀ ਚਤਰ ਹੈ।
ਅੰਤ ਨ ਪਾਵੈ ਜਲੈ ਮੀਨ।
ਜਿਵੇਂ ਜਲ ਵਿੱਚ ਮੱਛ ਰਹਿੰਦਾ ਹੈ, ਸਮੁੰਦਰ ਦਾ ਅੰਤ ਨਹੀਂ ਪਾ ਸਕਦਾ, ਇਉਂ ਤੂੰ ਦਰਿਆ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤਰ ਹਾਂ। ਹੇ ਬ੍ਰਹਮ ਚੇਤਨ, ਤੂੰ ਜਲ ਦੀ ਨਿਆਈ ਹੈ, ਅਸੀਂ ਤੇਰੇ 'ਚ ਰਹਿਣ ਵਾਲੇ ਮੱਛ ਹੈ, ਪਰ ਅੰਤ ਨਹੀਂ ਤੇਰਾ ਕੋਈ ਪਾ ਸਕਦੇ।
ਅਗਮ ਅਗਮ ਊਚੈ ਤੇ ਊਚ।
ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਗੰਮ ਮਨ ਆਦਿਕਾਂ ਤੋਂ ਵੀ ਅਗੰਮ ਹੈ, ਉੱਚੇ ਜੋ ਬ੍ਰਹਮਾ ਆਦਿਕਾਂ ਉਹਨਾਂ ਤੋਂ ਵੀ ਉੱਚਾ ਹੈ।
ਹਮ ਹਮ ਥੋਰੇ ਤੁਮ ਬਹੁਤ ਮੂਚ।
ਅਸੀਂ ਮਹਾਰਾਜ ਥੋੜੇ ਤੁੱਛ ਹਾਂ ਅਤੇ ਤੁਸੀਂ ਬਹੁਤੇ ਤੋਂ ਬਹੁਤੇ ਮੂਚ ਵਿਸਤਾਰ ਵਾਲੇ ਹੋ, ਆਪਦੇ ਵਿਸਤਾਰ ਦਾ ਵੀ ਪਾਇਆ ਨਹੀਂ ਜਾ ਸਕਦਾ ਅੰਤ।
ਜਿਨ ਤੂੰ ਧਿਆਇਆ ਸੇ ਗਣੀ।
ਜਿਨ੍ਹਾਂ ਨੂੰ ਮਹਾਰਾਜ ਤੈਨੂੰ ਧਿਆਇਆ ਉਹ ਗਣੀ ਗਿਣੀ ਦੇ ਹੈ, ਵਿਚਾਰੀ ਦੇ ਹੈ। ਗਣੀ ਉਹ ਫਾਰਸੀ ਧਨੀ ਦਾ ਨਾਮ ਹੈ। ਜਿਨ੍ਹਾਂ ਨੂੰ ਮਹਾਰਾਜ ਤੈਨੂੰ ਧਿਆਇਆ ਅਸਲੀ ਉਹ ਗਿਣੇ ਗਏ ਹੈ ਤੇਰੇ ਘਰ 'ਚ, ਉਹ ਗਣੀ ਧਨੀ ਹਨ। ਅਗਲੇ ਤੁਕ 'ਚ ਆ ਜਾਣਾ ਧਨੀ। ਜਿਨ੍ਹਾਂ ਨੂੰ ਤੈਨੂੰ ਪਾ ਧਿਆ ਲਿਆ ਉਹ ਗਿਣਤੀ ਵਿੱਚ ਹੈ ਤੇਰੀ ਵਿੱਚ, ਇਹ ਪੂਰਨ ਪੁਰਖ ਹੈ।
ਜਿਨ ਤੂੰ ਧਿਆਇਆ ਜਿਨ ਤੂੰ ਪਾਇਆ ਸੋ ਸੇ ਧਣੀ।
ਜਿਨ੍ਹਾਂ ਨੂੰ ਮਹਾਰਾਜ ਆਪ ਦੀ ਪ੍ਰਾਪਤੀ ਕੀਤੀ ਹੈ ਸੇ ਉਹ ਪੁਰਖ ਧਨੀ ਹੈ, ਨਾਮ ਰੂਪੀ ਧਨ ਵਾਲੇ, ਬ੍ਰਹਮਾਨੰਦ ਰੂਪੀ ਧਨ ਵਾਲੇ।
ਜਿਨ ਤੂੰ ਸੇਵਿਆ ਸੁਖੀ ਸੇ।
ਜਿਨ੍ਹਾਂ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਆਪ ਦਾ ਸੇਵਨ ਭਜਨ ਕੀਤਾ ਹੈ, ਪੂਰਨ ਸੁਖੀ ਤਿੰਨਾਂ ਲੋਕਾਂ 'ਚ ਉਹੀ ਹਨ।
ਸੰਤ ਸਰ ਸੰਤ ਸਰਨ ਨਾਨਕ ਪਰੇ।
ਜਿਨ੍ਹਾਂ ਨੂੰ ਸੇਵਿਆ ਕਹਿੰਦਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਸੰਤ ਸਰਣ,
ਸੰਤ ਸਰਨ ਨਾਨਕ ਪਰੇ।
ਜੋ ਸਾਧ ਸੰਗਤ ਦੀ ਸ਼ਰਨ 'ਚ ਗੁਰੂ ਸਾਹਿਬ ਜੀ ਕਹਿੰਦੇ ਪਏ ਉਹਨਾਂ ਨੂੰ ਸੇਵਿਆ ਤੇ ਉਹ ਤਿੰਨਾਂ ਲੋਕਾਂ 'ਚੋਂ ਸੁਖੀ ਹਨ।